ਹਾਂਜੀ, ਸਤਿ ਸ੍ਰੀ ਅਕਾਲ ਜੀ ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ। ਅੱਜ ਆਏ ਆਪਾਂ ਵਿਦੇਸ਼ੀ ਕੱਪੜੇ ਦੇ ਸ਼ੋਰੂਮ ਤੇ, ਜਿੱਥੇ ਕਿ ਸਰਦੀਆਂ ਤੇ ਗਰਮੀਆਂ ਵਾਲੇ ਬਹੁਤ ਵੱਡੇ ਆਫਰ ਲੱਗਦੇ ਨੇ। ਇਹਦਾ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਐਡਰੈਸ ਦੱਸ ਦਿੰਨੇ ਆ, ਜਿਹੜਾ ਕਿ ਇਹ ਰੋਡ ਆਉਂਦਾ ਸ਼ੇਰਪੁਰ ਰੋਡ, ਪਿੰਡ ਕਾਤਰੋਂ ਆ। ਇਹ ਰੋਡ ਆ ਜਿਹੜਾ ਧੂਰੀ ਤੋਂ ਬਰਨਾਲੇ ਜਾਂਦਾ ਤੇ ਮਲੇਰਕੋਟਲੇ ਤੋਂ ਵੀ ਬਰਨਾਲੇ ਜਾਂਦਾ। ਬਿਲਕੁਲ ਇਹਦੇ ਨਾਲ ਆ ਜਿਹੜਾ ਨਾਇਰਾ ਪੈਟਰੋਲ ਪੰਪ ਆ। ਆਪਾਂ ਸ਼ੋਰੂਮ ਦੇ ਅੰਦਰ ਚੱਲਦੇ ਆ, ਇਸ ਵਾਰੀ ਕਿਹੜੇ ਕਿਹੜੇ ਆਰਟੀਕਲ ਆਏ ਨੇ ਤੇ ਕੀ ਕੀ ਉਹਨਾਂ ਦੇ ਰੇਟ ਨੇ, ਸਭ ਦੱਸਾਂਗੇ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਇਸ ਵਾਰੀ ਤੁਸੀਂ ਦਰਸ਼ਕਾਂ ਨੂੰ ਕੀ ਦਿਖਾ ਰਹੇ ਹੋਗੇ ਸਰਦੀਆਂ ਦੇ ਵਿੱਚ?
ਸਾਡੇ ਕੋਲ ਸਰਦੀ ਦੇ ਬਹੁਤ ਬਹੁਤ ਵਧੀਆ ਤੋਹਫੇ ਆਏ ਨੇਗੇ। ਬਹੁਤ ਵੱਡੀ ਰੇਂਜ ਲੈ ਕੇ ਆਏ ਆ ਸ਼ੋਰੂਮ ਦੇ ਅੰਦਰ, ਮਤਲਬ ਕਿ ਜੈਂਟਸ ਤੋਂ ਲੈ ਕੇ ਲੇਡੀਜ਼ ਤੇ ਕਿਡਸ ਦੀ ਸਾਰੀ ਵੈਰਾਈਟੀ ਮਿਲੂਗੀ। ਸਭ ਤੋਂ ਪਹਿਲਾਂ ਸਟਾਰਟਿੰਗ ਕਰਦੇ ਹਾਂ ਆਪਾਂ ਕੰਬੋ ਪੈਕ ਕਾਟਨ ਦੀ, ਮਤਲਬ ਕਿ ਸ਼ਰਟ ਤੇ ਪ੍ਰੀਮੀਅਮ ਕੁਆਲਿਟੀ ਦੀ ਬਰਬਰੀ ਦੀ ਪੈਂਟ। ਪੂਰਾ ਮਤਲਬ ਕਿ ਸਟਾਕ ਦੇਖ ਲਓ ਤੁਸੀਂ, ਸਾਡੇ ਕੋਲ ਲੱਗਿਆ ਹੋਇਆ, ਜਿੱਦਾਂ ਦਾ ਮਰਜ਼ੀ ਕਲਰ ਲਓ। ਇੱਧਰ ਵੀ ਨਿਗਾਹ ਮਾਰ ਲਓ, ਪੂਰਾ ਪੈਂਟ ਸ਼ਰਟ ਦਾ ਸਟਾਕ ਭਰਿਆ ਹੋਇਆਗਾ, ਪੂਰੀ ਫੁੱਲ ਕੁਆਂਟੀਟੀ ਹੈ। ਉਸ ਤੋਂ ਬਾਅਦ ਸਾਡੇ ਕੋਲ ਲੋਅਰਾਂ ਦੀ ਕੁਆਂਟੀਟੀ ਪਈ ਹੈ। ਢਾਈ ਸੌ ਤੋਂ ਲੈ ਕੇ ਸਾਡੇ ਕੋਲ ਬ੍ਰਾਂਡ ਕੰਪਨੀ ਦੇ ਸੱਤ ਸੌ ਤੱਕ ਦੀਆਂ ਲੋਅਰਾਂ ਪਈਆਂ ਨੇਗੀਆਂ ਪੂਰੀਆਂ ਟੌਪ ਦੀਆਂ। ਇੱਧਰ ਸਾਰਾ ਮਤਲਬ ਕਿ ਇੱਕ ਵੂਲਨ ਦੀ ਸ਼ਰਟ ਆ ਸਾਡੇ ਕੋਲ, ਕੱਲ੍ਹ ਹੀ ਸ਼ਿਪਮੈਂਟ ਉਤਰਿਆ ਪੂਰਾ ਸਾਡੇ ਕੋਲ। ਕੁਆਲਿਟੀ ਦੇਖੋ ਤੁਸੀਂ, ਪੂਰਾ ਹੈਵੀ ਸਟੱਫ ਕੱਪੜਾ, ਸਿਲਾਈ ਤੋਂ ਲੈ ਕੇ ਕਲਰ ਤੱਕ ਦੀ ਫੁੱਲ ਗਾਰੰਟੀ ਰਹੂਗੀ। ਬ੍ਰਾਂਡ ਚੈੱਕ ਕਰ ਲਓ ਤੁਸੀਂ, ਸਾਰਾ ਫਰੈਸ਼ ਦੇ ਵਿੱਚ ਆਰਟੀਕਲ ਰਹੂਗਾ। ਰੇਂਜ ਦੀ ਗੱਲ ਕਰੀਏ, ਚਾਰ ਸੌ ਰੁਪਏ ਦਾ ਪ੍ਰੀਮੀਅਮ ਆਰਟੀਕਲ, ਐਲ ਤੋਂ ਲੈ ਕੇ ਡਬਲ ਐਕਸਲ ਤੱਕ ਤੁਹਾਨੂੰ ਸਾਰੇ ਸਾਈਜ਼ ਮਿਲਣਗੇ। ਪੂਰੇ ਇਹਦੇ ਵਿੱਚ ਕਲਰ ਪਏ ਨੇਗੇ, ਮਨਪਸੰਦ ਜਿਹੜਾ ਮਰਜ਼ੀ ਕਲਰ ਚੱਕ ਲਓ। ਉਸ ਤੋਂ ਬਾਅਦ ਅਗਲੀ ਅਸੀਂ ਆ ਗਈ ਪ੍ਰੀਮੀਅਮ, ਇਹਦੇ ਵਿੱਚ ਜੈਕਟ ਸੂਟ ਆ ਗਏ, ਟਰੈਕ ਸੂਟ ਆ ਗਏ ਜੀ। ਉਸ ਤੋਂ ਬਾਅਦ ਆ ਗਏ ਸਾਡੇ ਕੋਲ ਬੱਚਿਆਂ ਦੀ ਵੈਰਾਈਟੀ, ਪ੍ਰੀਮੀਅਮ ਵੈਰਾਈਟੀ, ਜਿਹੜੀ ਕਿ ਪੂਰੀ ਸ਼ੋਰੂਮ ਤੋਂ ਵੀ ਉੱਪਰ ਅੱਪ ਦੀ ਵੈਰਾਈਟੀ ਹੈ। ਪਾਰਟੀ ਵੇਅਰ ਸਾਰੇ ਆਰਟੀਕਲ ਰਹਿਣਗੇ, ਵੂਲਨ ਦੇ ਵਿੱਚ ਰਹਿਣਗੇ, ਸਟੱਫ ਦੇ ਵਿੱਚ ਰਹਿਣਗੇ, ਜਿਨ੍ਹਾਂ ਦੀ ਰੇਂਜ ਸਾਡੇ ਕੋਲ ਚਾਰ ਸੌ ਤੋਂ ਲੈ ਕੇ ਛੇ ਸੱਤ ਸੌ ਦੀ ਰੇਂਜ ਤੱਕ ਤੁਹਾਨੂੰ ਸਾਰੇ ਆਰਟੀਕਲ ਅਸੀਂ ਪ੍ਰੋਵਾਈਡ ਕਰਾਂਗੇ। ਜਿੱਦਾਂ ਦੇ ਬਹੁਤ ਸਾਰੇ ਵੂਲਨ ਦੇ ਵਿੱਚ ਫਰਾਕਾਂ ਨੇ, ਪੂਰੇ ਟੌਪ ਦੇ ਆਰਟੀਕਲ ਨੇ, ਸਾਰੇ ਪ੍ਰੀਮੀਅਮ ਆਰਟੀਕਲ ਨੇ। ਵੀਡੀਓ ਦੇ ਵਿੱਚ ਇੰਨੇ ਆਰਟੀਕਲ ਅਸੀਂ ਦਿਖਾ ਨਹੀਂ ਸਕਦੇ, ਸਾਡੇ ਸ਼ੋਰੂਮ ਤੇ ਵਿਜ਼ਿਟ ਕਰੋ, ਤੁਹਾਨੂੰ ਹਰ ਇੱਕ ਆਈਟਮ ਮਿਲੂਗੀ। ਆਲ ਓਵਰ ਇੰਡੀਆ ਨਾਲੋਂ ਸਸਤੀ ਮਿਲੂਗੀ ਤੁਹਾਨੂੰ ਵੈਰਾਈਟੀ ਇਹ। ਸਾਰੇ ਆਰਟੀਕਲ ਸ਼ੋਰੂਮ ਦੇ ਮਿਲਣਗੇ। ਕਾਰਗੋ ਟਾਈਪ ਪੈਂਟ, ਹਰੇਕ ਚੀਜ਼ ਦੀ ਕੁਆਲਿਟੀ ਹੋਊ ਆਪਣੇ ਆਪ ਵਿੱਚ। ਬਹੁਤ ਸੋਹਣੀਆਂ ਫਰਾਕਾਂ ਨੇ, ਲਗਜ਼ਰੀ ਪ੍ਰੀਮੀਅਮ ਕੁਆਲਿਟੀ, ਜਿਹੜੀ ਵਿੰਟਰ ਦੇ ਵਿੱਚ ਵਿਆਹ ਸ਼ਾਦੀਆਂ ਪਾਰਟੀਆਂ ਦੇ ਆਪਾਂ ਵੀਅਰ ਕਰ ਸਕੀਏ, ਕਿਉਂਕਿ ਆਰਟੀਕਲ ਸ਼ੋਰੂਮਾਂ ਦੇ ਵਿੱਚ ਡਬਲ ਰੇਟਾਂ ਤੇ ਮਿਲਦੇ ਨੇ, ਤੁਹਾਨੂੰ ਅਸੀਂ ਹਾਫ ਰੇਟਾਂ ਤੇ ਪ੍ਰੋਵਾਈਡ ਕਰਾਂਗੇ। ਛੇ ਸੌ ਅੱਠ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਟੌਪ ਦੇ ਆਰਟੀਕਲ ਦੇ ਦਾਂਗੇ। ਮੀਡੀਅਮ ਜਿਸ ਤਰ੍ਹਾਂ ਪੰਜ ਸੌ ਰੁਪਏ ਦੇ ਵਿੱਚ ਆਰਟੀਕਲ ਹੈ, ਇਹਦੇ ਨਾਲ ਬਹੁਤ ਸੋਹਣੀ ਜੀਨਸ ਦੀ ਪੈਂਟ ਹੈਗੀ। ਮਤਲਬ ਕਿ ਇੱਕ ਇੱਕ ਕੁਆਲਿਟੀ ਆਪਣੇ ਆਪ ਦੱਸ ਰਹੀ ਹੈ, ਬੋਲ ਰਹੀ ਹੈ। ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਪੀਸ ਨੇਗੇ। ਕੋਟਰਾਈਜ਼ ਦੇ ਵਿੱਚ ਪੈਂਟ ਹੈਗਾ, ਬਹੁਤ ਪਿਆਰਾ ਪੀਸ ਹੈਗਾ। ਇਹ ਵੀ ਤੁਹਾਨੂੰ ਪੰਜ ਸੌ ਛੇ ਸੌ ਦੀ ਰੇਂਜ ਵਿੱਚ ਦੇ ਦਾਂਗੇ। ਇਸ ਤੋਂ ਬਾਅਦ ਆ ਲਓ ਜੀ, ਬਹੁਤ ਵੂਲਨ ਦੇ ਪੀਸ ਨੇ ਵਧੀਆ, ਨਾਲ ਪੂਰੀ ਪਜਾਮੀ ਮਿਲੂਗੀ, ਕੰਬੋ ਸੈੱਟ ਤੁਹਾਨੂੰ ਸਿਰਫ ਰੇਂਜ ਮਿਲੂਗੀ ਪੰਜ ਸੌ ਰੁਪਏ 'ਚ। ਉਸ ਤੋਂ ਬਾਅਦ ਨੈਕਸਟ ਆ ਜਾਓ ਜੀ, ਬਹੁਤ ਸਾਰੀ ਵੈਰਾਈਟੀ ਵੀ ਹੈ, ਕੱਲੀ ਕੱਲੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ।